ਮੈਨੂੰ ਪਹਿਲਾਂ ਤੋਂ ਹੀ ਖੇਡਾਂ ਦਾ ਬਹੁਤ ਜ਼ਿਆਦਾ ਸ਼ੌਕ ਸੀ। ਮੈਂ ਪਹਿਲਾਂ ਦੌੜਦੀ ਵੀ ਹੁੰਦੀ ਸੀਗੀ ਪੰਜ ਛੇ ਕਿਲੋਮੀਟਰ। ਫਿਰ ਉਸ ਤੋਂ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਮੇਰੇ ਸਕੂਲ ਤੋਂ ਨਾ ਵੀ ਕੋਲ ਹੀ ਇੱਕ ਕੋਲ ਦੇ ਪਿੰਡ 'ਚ ਇੱਕ ਅਕੈਡਮੀ ਵੀ ਹੈ ਜਿੱਥੇ ਬਾਕਸਿੰਗ ਸਿਖਾਉਂਦੇ ਨੇ ਤਾਂ।
ਕੀਤਾ ਜਾਵੇ। ਸਭ ਤੋਂ ਵੱਡਾ ਫਰਜ਼ ਘਰੋਂ ਆਪਦੇ ਮਾਂ-ਬਾਪ ਦਾ ਬਣਦਾ, ਜੋ ਬੱਚਿਆਂ ਨੂੰ ਇਸ ਤਰਫ ਆਪਣੇ ਖੇਡਾਂ ਵੱਲ ਰੁਝਾਨ ਵਧਾਇਆ ਜਾਵੇ।
ਨੈਸ਼ਨਲ ਪੱਧਰੀ ਸਕੂਲੀ ਹੋਈਆਂ ਖੇਡਾਂ ਵਿੱਚ ਜ਼ਿਲ੍ਹਾ ਮਲੇਰਕੋਟਲਾ ਦੀ ਬੋਹੜ ਹਾਈ ਪਿੰਡ ਦੀ ਰਵਨੀਤ ਕੌਰ, ਉਮਰ ਪੰਦਰਾਂ ਸਾਲ ਦੀ ਲੜਕੀ ਨੇ ਬਾਕਸਿੰਗ ਦੇ ਵਿੱਚ ਬਰਾਊਨ ਮੈਡਲ ਹਾਸਲ ਕੀਤਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਅਵਨੀਤ ਕੌਰ ਨੇ ਦੱਸਿਆ ਕਿ ਉਸ ਦੀ ਗੇਮਾਂ ਦੀ ਪਹਿਲੀ ਸ਼ੁਰੂਆਤ ਖੇਡਾਂ ਵਤਨ ਪੰਜਾਬ ਦੇ ਬਠਿੰਡਾ ਤੋਂ ਹੋਈ ਸੀ, ਜਿਸ ਵਿੱਚ ਅਵਨੀਤ ਕੌਰ ਵੱਲੋਂ ਪਹਿਲਾ ਸਥਾਨ ਗੋਲਡ ਮੈਡਲ ਜਿੱਤਿਆ ਗਿਆ ਸੀ।
ਮੇਰਾ ਨਾਮ ਅਵਨੀਤ ਕੌਰ ਹੈ, ਮੈਂ ਟੈਂਥ ਕਲਾਸ 'ਚ ਪੜ੍ਹਦੀ ਹਾਂ। ਅੱਜ ਮੈਂ ਗ੍ਰੀਨ ਵੈਲੀ ਸਕੂਲ ਦੀ ਵਿਦਿਆਰਥਣ ਹਾਂ ਅਤੇ ਅੱਜ ਮੇਰੇ ਨਾਨਕਿਆਂ ਨੇ ਮੇਰਾ ਇੰਨਾ ਜ਼ਿਆਦਾ ਸਨਮਾਨ ਕੀਤਾ ਕਿਉਂਕਿ ਮੈਂ ਨੈਸ਼ਨਲ 'ਚੋਂ ਬ੍ਰੌਂਜ਼ ਲੈ ਕੇ ਆਈ ਹਾਂ ਅਤੇ ਮੈਂਨੇ ਪਹਿਲਾਂ ਵੀ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਗੋਲਡ ਪ੍ਰਾਪਤ ਕੀਤਾ ਸੀ ਅਤੇ ਉਸ ਤੋਂ ਬਾਅਦ ਵਿੱਚ ਫਿਰ ਹੁਣ ਮੈਂ ਸਕੂਲੀ ਨੈਸ਼ਨਲ ਦੇ ਵਿੱਚੋਂ ਬ੍ਰੌਂਜ਼ ਬ੍ਰੌਂਜ਼ ਮੈਡਲ ਜਿੱਤ ਕੇ ਆਈ ਹਾਂ। ਮੈਂ ਬੋ ਬਾਕਸਰ ਹਾਂ ਇੱਕ।
ਕਿਆ ਤੇ ਕਿੰਨੇ ਕਦੋਂ ਸ਼ੁਰੂਆਤ ਕਰੀ ਹੈ ਤੁਸੀਂ ਖੇਡ ਦੇ ਵਿੱਚ?
ਮੈਨੂੰ ਹਾਲੇ ਬਹੁਤ ਘੱਟ ਟਾਈਮ ਹੋਇਆ ਹੈ, ਮੈਨੂੰ ਹਾਲੇ ਸਿਰਫ ਸੱਤ ਅੱਠ ਮਹੀਨੇ ਹੋਏ ਹਨ।
ਹੁਣ ਤੱਕ ਕਿਹੜੀ ਕਿਹੜੀ ਜਗ੍ਹਾ ਤੁਸੀਂ ਖੇਡ ਸਕਦੇ?
ਮੈਂ ਸਿਰਫ ਇੱਕ ਵਾਰ ਹੀ ਨੈਸ਼ਨਲ ਗਈ ਹਾਂ ਅਤੇ ਰੱਬ ਦੀ ਕਿਰਪਾ ਨਾਲ ਉਹ 'ਚ ਹੀ ਪਹਿਲੀ ਵਾਰ 'ਚ ਹੀ ਬ੍ਰੌਂਜ਼ ਆ ਗਿਆ।
ਤੁਸੀਂ ਉਰੇ ਲੋਕਲ ਲੋਕਲ ਕਿਹੜੀ ਜਗ੍ਹਾ?
ਮੈਂ ਜੀ ਦਿੱਲੀ ਗਈ ਸੀ।
ਲੋਕਲ ਉਰੇ ਕਿਹੜੀ ਕਿਹੜੀ ਜਗ੍ਹਾ ਖੇਡੇ ਤੁਸੀਂ?
ਲੋ ਕਿਵੇਂ? ਮੈਂ ਹਾਲੇ ਮਤਲਬ ਮੈਂ ਚਾਹੁੰਦੀ ਹਾਂ ਕਿ ਮੈਂ ਹਾਲੇ ਹੋਰ ਵੀ ਅੱਗੇ ਵਧਾਂ ਅਤੇ
ਗੇਮਾਂ ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ, ਮਾਂ-ਬਾਪ ਤੋਂ ਜਾਂ ਟੀਚਰਸ ਵਗੈਰਾ?
ਅੱਛਾ ਜੀ, ਠੀਕ ਹੈ ਜੀ। ਮੈਨੂੰ ਪਹਿਲਾਂ ਤੋਂ ਹੀ ਖੇਡਾਂ ਦਾ ਬਹੁਤ ਜ਼ਿਆਦਾ ਸ਼ੌਕ ਸੀ। ਮੈਂ ਪਹਿਲਾਂ ਦੌੜਦੀ ਵੀ ਹੁੰਦੀ ਸੀਗੀ ਪੰਜ ਛੇ ਕਿਲੋਮੀਟਰ। ਫਿਰ ਉਸ ਤੋਂ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਮੇਰੇ ਸਕੂਲ ਤੋਂ ਨਾ ਵੀ ਕੋਲ ਹੀ ਇੱਕ ਕੋਲ ਦੇ ਪਿੰਡ 'ਚ ਇੱਕ ਅਕੈਡਮੀ ਵੀ ਹੈ ਜਿੱਥੇ ਬਾਕਸਿੰਗ ਸਿਖਾਉਂਦੇ ਨੇ, ਤਾਂ ਫਿਰ ਮੈਨੂੰ ਐਂ ਹੋਇਆ ਵੀ ਮੈਂ ਵੀ ਸਿੱਖੂੰਗੀ ਅਤੇ ਫਿਰ ਮੈਂ ਵੀ ਮੈਡਲ ਲੈ ਕੇ ਆਉਣੇ ਨੇ, ਕਿਉਂਕਿ ਮੈਨੂੰ ਪਹਿਲਾਂ ਤੋਂ ਹੀ ਗੇਮਾਂ ਦਾ ਸ਼ੌਕ ਸੀਗਾ। ਫਿਰ ਇਸ ਕਰਕੇ ਫਿਰ ਮੈਂ ਲੱਗੀ ਉੱਥੇ।
ਸਕੂਲ ਵਗੈਰਾ ਟੀਚਰ ਤੁਹਾਡਾ ਸਾਥ ਦਿੰਦੇ ਨੇ ਪੂਰਨ ਤੌਰ ਤੇ?
ਹਾਂਜੀ, ਪੂਰਾ ਸਾਥ ਦਿੰਦੇ ਆ।
ਪੇਰੈਂਟਸ ਤਾਂ ਨਹੀਂ ਰੋਕਦੇ ਜੀ?
ਨਹੀਂ ਜੀ, ਪੇਰੈਂਟਸ ਤਾਂ ਮੇਰੇ ਸਭ ਤੋਂ ਜ਼ਿਆਦਾ ਸਪੋਰਟਿਵ ਨੇ, ਮੇਰੇ ਪਾਪਾ ਖਾਸ ਕਰਕੇ।
ਅਹ ਅੱਜ ਲਈ ਕੀ ਕਹੋਗੇ ਲੋ- ਅੱਜ ਦੇ ਜਿਹੜੇ ਨੌਜਵਾਨ ਜਾਂ ਬੱਚਿਆਂ ਲਈ ਕਿਵੇਂ ਦੇਖਦੇ ਹੋ? ਕੀ ਸੁਨੇਹਾ ਦੇ ਰਹੇ ਹੋ?
ਮੈਂ ਵੀ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਹਾਂਜੀ, ਨਸ਼ਿਆਂ ਤੋਂ ਦੂਰ ਰਹੋ ਅਤੇ ਆਪਦਾ ਮਤਲਬ ਫਿਊਚਰ ਬਣਾਓ ਪਹਿਲਾਂ, ਫਿਰ ਕੈਰੀਅਰ ਆਪਦਾ ਸ਼ੁਰੂ ਕਰੋ ਅਤੇ ਆਪਦੇ ਜਿਹੜੇ ਡਰੀਮਸ ਨੇ ਉਹਨਾਂ ਵੱਲ ਜਾਓ ਅਤੇ ਆਪਦੇ ਮਤਲਬ।
Thank you.
Singh ਆ ਜੀ, ਪਿੰਡ ਬੌੜਈ ਕਲਾਂ ਤੋਂ, ਤੇ ਮੈਂ ਇਸ ਘਰ ਦਾ ਜਮਾਈ ਹਾਂ। ਮੈਂ ਬਹੁਤ ਹੀ ਧੰਨਵਾਦ ਹਾਂ ਪਹਿਲਾਂ ਤੁਹਾਡਾ ਪੱਤਰਕਾਰ ਵੀਰਾਂ ਦਾ, ਪਿੰਡ ਬਖੋਪੀਰ ਦਾ ਤੇ ਸਮੂਹ ਪਰਿਵਾਰ ਦਾ, ਕਿਸਾਨ ਜਥੇਬੰਦੀਆਂ ਦਾ ਬਹੁਤ ਧੰਨਵਾਦ ਕਰਦਾ ਜੀ। ਬੱਚੀ ਦਾ ਇੰਨਾ ਹੌਸਲਾ ਅਫਜ਼ਾਈ ਕੀਤਾ ਤੇ ਸਾਰਿਆਂ ਨੇ ਇੰਨਾ ਮਾਣ ਸਤਿਕਾਰ। ਇਹ ਜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ।
ਆਪਾਂ ਨੂੰ ਬੱਚਿਆਂ ਨੂੰ ਗੇਮ ਵੱਲ ਪ੍ਰੇਰਿਤ ਕੀਤਾ ਜਾਵੇ। ਸਭ ਤੋਂ ਵੱਡਾ ਫਰਜ਼ ਘਰੋਂ ਆਪਦੇ ਮਾਂ-ਬਾਪ ਦਾ ਬਣਦਾ ਜੋ ਬੱਚਿਆਂ ਨੂੰ ਇਸ ਤਰਫ ਆਪਣੇ ਖੇਡਾਂ ਵੱਲ ਰੁਝਾਨ ਵਧਾਇਆ ਜਾਵੇ, ਹੌਸਲਾ ਦਿੱਤਾ ਜਾਵੇ। ਮੈਂ ਵੀ ਆਪਦੀ ਬੱਚੀ ਅਵਨੀਤ ਕੌਰ ਦੇ ਨਾਲ ਦਿਨ ਰਾਤ ਇੱਕ ਕੀਤੀ ਹੋਈ ਆ, ਪੂਰਾ ਇਸ ਦੇ ਨਾਲ ਰਹਿਣਾ ਹਰ ਸਮੇਂ, ਜਿੱਥੇ ਵੀ ਮੈਚ ਹੁੰਦੇ ਨੇ, ਪ੍ਰੈਕਟਿਸ ਦੇ ਟਾਈਮ, ਹਰ ਤਰ੍ਹਾਂ ਮੈਂ ਪਰਛਾਵੇਂ ਦੇ ਨਾਲ ਰਹਿਣਾ ਇਸ ਦੇ।
ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਆਰਮੀ ਚੋਂ ਰਿਟਾਇਰ ਹਾਂ ਜੀ। ਸਤਾਰਾਂ ਸਾਲ ਮੈਂ ਸੈਵਨਥ ਲਾਈਟ ਕਵਲਰੀ ਆਰਮਡ ਕੋਰ ਚ ਟੈਂਕ ਡਰਾਈਵਰ ਦੇ ਬਤੌਰ ਤੇ ਨੌਕਰੀ। ਉਹੀ ਚੱਕਰ ਆ ਜੀ ਵੀ ਸਰਕਾਰਾਂ ਨੂੰ ਬੇਨਤੀ ਹੀ ਕਰਦੇ ਆ ਜੀ ਅਸੀਂ ਇਹ ਵੀ ਸਰਕਾਰਾਂ ਹੋਰ ਵੀ, ਬਹੁਤ ਧੰਨਵਾਦ ਆ ਜੀ ਇਸ ਮੌਜੂਦਾ ਸਰਕਾਰ ਦਾ, ਖੇਡਾਂ ਵਤਨ ਪੰਜਾਬ ਦੀਆਂ ਜੋ ਇਹਨਾਂ ਨੇ ਸ਼ੁਰੂਆਤ ਕੀਤੀ ਆ, ਬਹੁਤ ਧੰਨਵਾਦ ਹੈ ਇਸ ਪੰਜਾਬ ਸਰਕਾਰ ਦਾ। ਉਹਦੇ ਵਿੱਚੋਂ ਵੀ ਬੱਚੀ ਮੇਰੀ ਗੋਲਡ ਲੈ ਕੇ ਆਈ ਆ, ਬਠਿੰਡੇ ਸੀਗੀਆਂ ਇਹ ਖੇਡਾਂ। ਤੇ ਉਸ ਤੋਂ ਉੱਪਰ ਹੋਰ ਵੀ ਅਸੀਂ ਕਹਿੰਦੇ ਆ ਸਰਕਾਰ ਨੂੰ ਜਾਣੀ ਦੀ ਬੇਨਤੀ ਕਰਦੇ ਆ ਵੀ ਹਰ ਇਲਾਕੇ ਦੇ ਵਿੱਚ ਇਦਾਂ ਦੀਆਂ ਅਕੈਡਮੀਆਂ ਬਣਾਈਆਂ ਜਾਣ ਤਾਂ ਕਿ ਬੱਚਿਆਂ ਨੂੰ ਪ੍ਰੇਰਨਾ ਲੈ ਕੇ ਇੱਕ ਦੂਸਰੇ ਤੋਂ ਖੇਡਾਂ ਵੱਲ ਰੁਝਾਨ ਵਧਾਇਆ। ਤਾਂ ਵਾਂਗ ਹੀ ਪਾਲਿਆ ਤੇ ਪੁੱਤ ਕਹਿ ਕੇ ਬੁਲਾਉਣਾ, ਮੈਂ ਕਦੇ ਇਹਨੂੰ ਧੀ ਵੀ ਨਹੀਂ ਕਿਹਾ ਅੱਜ ਤੱਕ। ਮੇਰਾ ਪੁੱਤ ਹੀ ਹੈ, ਸਭ ਤੋਂ ਪਿਆਰਾ ਪੁੱਤ ਆ, ਲਾਇਕ ਬੱਚਾ। ਆਪਾਂ ਨੂੰ ਪ੍ਰੇਰਨਾ ਰੱਖਣੀ ਚਾਹੀਦੀ ਹੈ, ਲੜਕਾ ਲੜਕੀ 'ਚ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ ਜੀ।
ਅੱਜ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਆ ਜੀ, ਬਹੁਤ ਬਹੁਤ ਜ਼ਿਆਦਾ।
ਲੋਕਾਂ ਨੂੰ ਸੁਨੇਹਾ ਕੀ ਦੇ ਰਹੇ ਹੋ ਤੁਸੀਂ?
ਬਹੁਤ ਮਾਣ ਲੋਕਾਂ ਨੂੰ ਇਹੀ ਹੈ ਜੀ, ਬੇਨਤੀ ਹੈ ਸਾਡੀ ਮਾਂ-ਬਾਪ ਨੂੰ। ਵੈਸੇ ਆਪਾਂ ਜੇ ਦੋਸ਼ੀ ਮੰਨਦੇ ਆ ਤਾਂ ਨਸ਼ੇ ਦੇ ਖਿਲਾਫ ਆਪਣੇ ਆਪਦੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਨਸ਼ਾ ਬੰਦ ਕਰਨ ਲਈ। ਬੱਚਿਆਂ ਨੂੰ ਸ਼ੁਰੂ ਤੋਂ ਹੀ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ, ਬੱਚੇ ਦਾ ਧਿਆਨ ਹੀ ਉਸ ਸਾਈਡ ਤੇ ਚੱਲਿਆ ਜਾਵੇ ਖੇਡ।
ਇਹ ਜਿਹੜਾ ਸਰਕਾਰ ਨੇ ਅ, ਖੇਡਾਂ ਦੇ ਪ੍ਰਤੀ ਆਪਣਾ ਹੌਸਲਾ ਦਿਖਾਇਆ, ਇਹ ਬਹੁਤ ਇੱਕ ਵਧੀਆ ਗੱਲ ਆ। ਜੇ ਆਪਣਾ ਇਹ ਬੱਚਿਆਂ ਦਾ ਕੈਰੀਅਰ ਸਮਝੇ ਤਾਂ ਵਿਦੇਸ਼ ਜਾਣੋਂ ਵੀ ਬੰਦ ਹੋ ਜਾਣ ਤੇ ਇਹਨਾਂ ਨੂੰ ਰੁਜ਼ਗਾਰ ਦੇ ਉਪਰਾਲੇ ਨੇ ਜੇ ਸਰਕਾਰ ਇੱਕ ਉਹ ਸਹੀ ਢੰਗ ਨਾਲ ਕਰਦੇ ਤੇ ਗੇਮਾਂ ਦੇ ਵਿੱਚ ਚੀਟਿੰਗ ਨਾ ਹੋਵੇ। ਜਿਹੜੀਆਂ ਸਰਕਾਰਾਂ ਚੀਟਿੰਗ ਕਰ ਜਾਂਦੀਆਂ ਨੇ, ਕੋਈ ਚੰਗੇ ਜਿਹੜੇ ਮੰਤਰੀ ਹੁੰਦੇ ਨੇ ਜੀ, ਖੇਡ ਮੰਤਰੀ ਬਣ ਗਿਆ, ਆਪਦੇ ਚਹੇਤਿਆਂ ਨੂੰ ਗੇਮ ਦੇ ਵਿੱਚ ਲਿਆਉਂਦੇ ਨੇ, ਪਰ ਉਹ ਇੰਡੀਆ ਲਈ ਮੈਡਲ ਨਹੀਂ ਲੈ ਸਕਦੇ, ਕਿਉਂਕਿ ਜਿਹੜੇ ਲੋਕ ਖੇਡਣ ਵਾਲੇ ਨੇ, ਜਜ਼ਬੇ ਵਾਲੇ ਨੇ, ਹੌਸਲੇ ਵਾਲੇ ਨੇ, ਉਹੀ ਖੇਡਾਂ ਦੇ ਵਿੱਚ ਜਾਣ, ਜਿਹੜੇ ਉਹਨਾਂ ਦੇ ਕੋਚ ਨੇ। ਇਹਦੇ ਵਿੱਚ ਪੋਲੀਟੀਕਲ ਇਸ਼ੂ ਨਹੀਂ ਹੋਣਾ ਚਾਹੀਦਾ ਵੀ ਮੰਤਰੀ ਉਹ ਸਿਲੈਕਟ ਕਰਨਗੇ ਜਾਂ ਫਲਾਣਾ ਸਿਲੈਕਟ ਕਰੂ। ਉਹ ਬੱਚੇ ਦੀ ਯੋਗਤਾ ਸਿਲੈਕਟ ਕਰੇ।